ਗਾਇਕ ਰਾਜਵੀਰ ਜਵੰਦਾ ਦੀ ਮੌਤ ਦਾ ਕਾਰਨ ਬਣੇ ਸਨ ਅਵਾਰਾ ਪਸ਼ੂ। ਉਸ ਦੀ ਮੌਤ ਨੇ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਪਰ ਉਸ ਦੀ ਮੌਤ ਤੋਂ ਬਾਅਦ ਸਰਕਾਰਾਂ ਨੇ ਕੋਈ ਵੀ ਸਬਕ ਨਹੀਂ ਲਿਆ। ਚੰਡੀਗੜ੍ਹ ਵਿੱਚ ਵੀ ਦਿਨ ਅਤੇ ਰਾਤ ਨੂੰ ਅਵਾਰਾ ਪਸ਼ੂ ਸ਼ਰੇਆਮ ਵੇਖੇ ਜਾ ਸਕਦੇ ਨੇ। ਨਗਰ ਨਿਗਮ ਦੇ ਅਧਿਕਾਰੀ ਇਸ ਮਾਮਲੇ ਬਾਰੇ ਗੋਲਮਾਲ ਵੀ ਕਰਦੇ ਨੇ, ਜਿਸ ਬਾਰੇ ਨੌਜਵਾਨ ਸੋਨੂੰ ਰਾਣਾ ਨੇ ਦੋਸ਼ ਲਗਾਏ ਨੇ ਕਿ ਪਸ਼ੂ ਚਾਰਨ ਬਦਲੇ ਪਹਿਲਾਂ ਪਰ ਪਸ਼ੂ ਪੰਜ ਹਜ਼ਾਰ ਰੁਪਇਆ ਵਸੂਲ ਕੀਤਾ ਜਾਂਦਾ ਸੀ ਅਤੇ ਹੁਣ ਇਹ ਵਧ ਕੇ ਦਸ ਹਜ਼ਾਰ ਰੁਪਇਆ ਹੋ ਗਿਆ। ਉਸ ਦਾ ਕਹਿਣਾ ਕਿ ਚੰਡੀਗੜ੍ਹ ਵਿੱਚ ਅਵਾਰਾ ਪਸ਼ੂ ਤਾਂ ਫੜੇ ਨਹੀਂ ਜਾਂਦੇ, ਜੇਕਰ ਕੋਈ ਪਾਲਤੂ ਪਸ਼ੂ ਨੂੰ ਪੰਜ ਦਸ ਮਿੰਟਾਂ ਲਈ ਛੱਡ ਦੇਵੇ ਤਾਂ ਉਸ ਨੂੰ ਟਰਾਲੀ ਵਿੱਚ ਚੜ੍ਹਾ ਲਿਆ ਜਾਂਦਾ ਹੈ ਅਤੇ ਰਿਸ਼ਵਤ ਲੈ ਕੇ ਪਸ਼ੂ ਛੱਡੇ ਜਾਂਦੇ ਨੇ।
ਜੀ ਮੈਂ ਜੀ ਫੈਦਾ ਪਿੰਡ 'ਚ ਰਹਿੰਦਾ ਜੀ, ਤੇ ਜੀ ਮੇਰੇ ਪਾਸ ਜੀ ਦੋ ਚਾਰ ਗਾਏ ਹੈਗੇ ਜੀ। ਤੇ ਜੀ ਮੈਂ ਜੀ ਜਿੱਦਾਂ ਹੀ ਬਾਹਰ ਛੱਡਦਾ ਨਾ ਜੀ, ਮਿੱਠੂ ਸੈਣੀ ਨਾਮ ਦਾ ਬੰਦਾ ਜੀ, ਮੇਹਰ ਸਿੰਘ ਅਸਲੀ ਨਾਮ ਹੈ ਜੀ ਉਹਦਾ ਜੀ। ਤੇ ਜੀ ਉਹ ਜੀ ਪਹਿਲਾਂ ਤਾਂ ਜੀ ਮੇਰੇ ਤੇ ਮੰਥਲੀ ਲੈਂਦਾ ਤਾਂ ਜੀ ਪੰਜ ਹਜ਼ਾਰ ਰੁਪਇਆ ਜੀ, ਤੇ ਜੀ ਹੁਣ ਇਹ ਮੰਗ ਰਿਹਾ ਜੀ ਉਹ ਦਸ ਹਜ਼ਾਰ ਰੁਪਇਆ ਜੀ। ਤੇ ਇਸੀ ਕਰਕੇ ਜੀ ਮੇਰੀ ਜੀ ਉਹ ਗਾਂ ਵੀ ਲੈ ਗਿਆ ਜੀ ਇੱਕ ਚੱਕੇ ਜੀ। ਤੇ ਜੀ ਮੈਂ ਐਮਸੀ ਦਫ਼ਤਰ 'ਚ ਗਿਆ ਨਾ ਜੀ, ਤੇ ਜੀ ਉਹਨੇ ਜੀ ਮੇਰਾ ਗਲਾ ਫੜਿਆ ਜੀ, ਤੇ ਨਾਲ ਜੀ ਮੈਨੂੰ ਗਾਲਾਂ ਕੱਢੀਆਂ ਜੀ। ਤੇ ਜੀ ਉਹਦੀ ਰਿਕਾਰਡਿੰਗ ਵੀ ਹੈਗੀ ਹੈ ਜੀ ਮੇਰੇ ਪਾਸ ਜੀ। ਜਾਂ ਤਾਂ ਉਹਨੂੰ ਗੱਡੀ ਤੇ ਲਾਇਆ ਜਾਵੇ ਜੀ, ਮਤਲਬ ਇਹ ਗੱਡੀ ਤੇ ਤਾਰ ਕੇ ਜੀ ਗਊਸ਼ਾਲਾ 'ਚ ਬਦਲੀ ਕਰਾ ਦਿਓ ਜੀ। ਭਗਤ ਸਿੰਘ ਜੀ ਮੁੰਸ਼ੀ ਹੈ ਜੀ ਜਿਹੜਾ ਜੀ, ਉਹਨੂੰ ਵੀ ਕਹਿ ਲਿਆ ਜੀ, ਐਮਓਐਚ ਡਾਕਟਰ ਧਾਰੀਵਾਲ ਨੂੰ ਵੀ ਕਹਿ ਲਿਆ ਜੀ ਆਪਾਂ ਜੀ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ। ਥੱਕ ਹਾਰ ਕੇ ਜੀ ਹੁਣ ਜੀ ਆਪਾਂ ਜੀ ਪ੍ਰੈਸ ਕੇ ਸਾਹਮਣੇ ਬਿਆਨ ਦੇ ਰਹੇ ਹਾਂ ਜੀ। ਮੈਂ ਜੀ ਮਿੱਠੂ ਸੈਣੀ ਤੇ ਬਹੁਤ ਜ਼ਿਆਦਾ ਤੰਗ ਹੈ ਜੀ, ਉਹਨੇ ਜੀ ਜੀਣਾ ਹਰਾਮ ਕਰਿਆ ਹੋਇਆ ਹੈ ਜੀ ਮੇਰਾ।
ਮਿੱਠੂ ਸੈਣੀ ਕੌਣ ਹੈ ਤੇ ਕਿਉਂ?
ਮਿੱਠੂ ਸੈਣੀ ਜੀ ਇੱਕ ਡੱਡੂ ਮਾਜਰੇ ਤੇ ਆਂਦਾ ਹੈ ਜੀ ਗੱਡੀ ਤੇ, ਕੱਚਾ ਮੁਲਾਜ਼ਮ ਹੈ ਜੀ ਇਹ ਜੀ।
ਕਿਹੜੀ ਉਹਦੀ? ਅੱਛਾ।
ਹਾਂਜੀ, ਤੇ ਜੀ ਇਹ ਪੈਸੇ ਪੂਸੇ ਇਕੱਠੇ ਕਰਦਾ ਹੈ ਜੀ ਆਪਣੇ ਆਪਣੇ ਪਾਸ ਜੀ। ਜਿਹੜੇ ਜੀ ਉਹ ਹੈਗੇ ਜੀ ਅਹ, ਮਤਲਬ ਕਿ ਜੀ WhatsApp ਤੇ ਕਾਲਿੰਗ ਹੈ ਜੀ, ਜਿਹੜੀ ਜੀ ਉਹ ਗਾਵਾਂ ਦੀ ਕੰਪਲੇਂਟ ਆਂਦੀ ਹੈ ਜੀ, ਸਾਨੂੰ ਭੇਜ ਦਿੰਦਾ ਹੈ ਜੀ, ਉਹ ਵੀ ਸਬੂਤ ਹੈਗਾ ਜੀ ਸਾਡੇ ਕੋਲ ਜੀ। ਇੱਕ ਵਾਰ ਜੀ ਇਹਨਾਂ ਨੇ ਜੀ ਮੱਝਾਂ ਐਂ ਫ੍ਰੀ ਚ ਕੱਢੀ ਤੀ ਜੀ, ਉਹ ਵੀ ਆਪਣੇ ਪਾਸ ਵੀਡੀਓ ਹੈਗੀ ਹੈ ਜੀ। ਤੇ ਜੀ ਮੈਂ ਜੀ ਰਿਕਾਰਡਿੰਗ ਦੇ ਰਿਹਾ ਜੀ ਮਿੱਠੂ ਸੈਣੀ ਦੀ ਜੀ, ਇਹ ਪੈਸੇ ਮੰਗ ਰਿਹਾ ਜੀ ਨਵਨੀਤ ਕੇ ਜਰੀਏ ਜੀ। ਆਪਣੇ ਆਪ ਜੀ ਇਹ ਫੋਨ ਤੇ ਗੱਲ ਨਹੀਂ ਕਰਦਾ ਵੀ ਕਦੇ ਮੇਰੀ ਰਿਕਾਰਡਿੰਗ ਨਾ ਹੋ ਜੇ ਜੀ।
ਯਾਨੀ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਪਹਿਲਾਂ ਵੀ ਉਹ ਪੰਜ ਹਜ਼ਾਰ ਰੁਪਇਆ ਮੰਗਦਾ ਸੀ ਤਾਂ ਤਾਂ ਤੁਸੀਂ ਗ- ਜਿਹੜੀ ਮੱਝਾਂ ਗਾਵਾਂ ਚਰਾਉਂਦੇ ਸੀ, ਹੁਣ ਉਹ ਵੱਧ ਪੈਸੇ ਮੰਗ ਰਹੇ ਆ ਤਾਂ ਤੁਹਾਨੂੰ।
ਹਾਂ, ਹਾਂਜੀ। ਹਾਂਜੀ। ਹਾਂਜੀ ਸਰ, ਮੇਰੇ ਤੇ ਜੀ ਪਹਿਲਾਂ ਵੀ ਪੰਜ ਹਜ਼ਾਰ ਰੁਪਇਆ ਲੈਂਦਾ ਤਾ ਜੀ ਉਹ ਜੀ। ਤੇ ਜੀ ਇੱਕ ਸੰਤਾਲੀ ਸੈਕਟਰ 'ਚ ਬੰਦਾ ਹੈ ਜੀ, ਉਹਦੇ ਵੀ ਪੰਜ ਹਜ਼ਾਰ ਰੁਪਇਆ ਲੈਂਦਾ ਤਾ ਜੀ, ਮੋੜੀ ਚੱਕਰਾਂ ਤੇ ਲੈਂਦਾ ਤਾ ਜੀ ਪੰਜ ਹਜ਼ਾਰ ਰੁਪਇਆ ਜੀ। ਹੁਣ ਉਹ ਕਹਿ ਰਿਹਾ ਵੀ ਮੈਨੂੰ ਦਸ ਹਜ਼ਾਰ ਰੁਪਇਆ ਦਿਓ ਜੀ। ਨਾਲੇ ਜੀ ਹੋਰ ਵੀ ਬਗਾਰਾਂ ਬਥੇਰੀਆਂ ਪਾਉਂਦਾ ਜੀ। ਸਰ ਜੀ, ਮੈਂ ਦੁਖੀ ਹਾਂ ਜੀ ਇਸ ਬੰਦੇ ਤੇ ਜੀ।
ਕਿੱਦਾਂ ਦੀ ਵਗਾਰਾ ਪਾਉਂਦਾ ਉਹ?
ਜਿੱਦਾਂ ਜੀ ਬੋਤਲ ਦੇ ਦਿਓ ਜੀ ਮੈਨੂੰ ਜੀ, ਇਹ ਵੀ ਕਾਫੀ ਵਾਰ ਬੋਲਿਆ ਜੀ। WhatsApp calling ਕਰਦਾ ਹੈ ਜੀ, ਉਹਨੂੰ ਪਤਾ ਹੈ ਵੀ ਮੇਰੀ ਰਿਕਾਰਡਿੰਗ ਹੋ ਜਾਏਗੀ ਜੀ। ਇੱਕ ਦੋ ਰਿਕਾਰਡਿੰਗ ਆਪਣੇ ਪਾਸ ਹੈਗੀ ਹੈ ਜੀ, ਜਿਹੜੀ ਜੀ ਮੈਂ ਆਪ ਨੂੰ ਸੁਣਾ ਦਿੰਦਾ ਸਰ ਜੀ।
ਅੱਛਾ, ਮੇਰੀ ਗੱਲ ਸੁਣੋ, ਜਿਹੜੀ ਤੁਸੀਂ ਕਹਿ ਰਹੇ ਹੋ ਕਿ ਪੈਸੇ ਦਿੰਦੇ ਹੋ, ਉਹਦੇ ਕੋਲ ਤੁਹਾਡੇ ਕੋਲ ਕੋਈ ਸਬੂਤ ਹੈ ਕਿ ਤੁਸੀਂ ਪੈਸਾ ਦਿੱਤਾ?
ਹਾਂਜੀ, ਜਿਹੜੀ ਜੀ ਇੱਕ ਦੋ ਜੀ ਉਹ ਭੇਜੇ ਹੋਏ ਆ ਜੀ ਆਪਾਂ ਜੀ ਗੂਗਲ ਪੇ ਤੇ ਜੀ, ਉਹ ਵੀ ਮੈਂ ਦੇ ਦਿੰਦਾ ਜੀ ਆਪ ਨੂੰ।
ਕੋਈ ਕੰਪਲੇਂਟ ਕਰੀ ਹੈ ਉਸ ਦੇ ਖਿਲਾਫ?
ਹਾਂਜੀ, ਕਰੀ ਹੈ ਜੀ। ਆਪਾਂ ਜੀ ਐਮਸੀ ਦਫ਼ਤਰ 'ਚ ਵੀ ਗਏ ਹੈ ਜੀ। ਉਹ ਕਹਿੰਦਾ ਵੀ ਜਿਹਦੇ ਜੋ ਕ- ਹੁੰਦਾ ਹੈ ਕਰ ਲੋ, ਮੈਂ ਇਹਨੂੰ ਕੁਝ ਨਹੀਂ ਵਿਗਾੜ ਸਕਦੇ ਜੀ ਥਮੇ ਜੀ। ਇਹਦਾ ਭਤੀਜਾ ਜੀ ਪਤਾ ਨਹੀਂ ਜੀ ਕਾਂਗਰਸ 'ਚ ਪਤਾ ਨਹੀਂ ਕਾਹਦੇ ਵਿੱਚ ਲੱਗਿਆ ਹੋਇਆ ਹੈ ਜੀ, ਉਹਦੀ ਧਮਕੀ ਦਿੰਦਾ ਸਰ ਜੀ ਇਹ।
ਪਤਾ ਹੈ ਕੌਣ ਹੈ ਕਿ ਜਿਹਦੀ ਧਮਕੀ ਦਿੰਦਾ?
ਹਾਂਜੀ, ਪਤਾ ਨਹੀਂ ਐਮਸੀ ਹੈ ਜੀ ਕੋਈ ਮੇਅਰ ਮੋਇਰ ਹੈ ਜੀ।
ਐਮਸੀ ਕੌਣ ਹੈ ਉੱਥੇ, ਕਿਹੜੇ ਸੈਕਟਰ 'ਚ ਹੈ?
ਡੱਡੂ ਮਾਜਰੇ ਦਾ ਹੈ ਜੀ, ਉਹਦਾ ਨਾਮ ਨਹੀਂ ਪਤਾ ਸਰ ਜੀ ਸਾਨੂੰ ਜੀ।
ਜਿਹੜੀ ਤੁਸੀਂ ਸੈਕਟਰ ਦੀ ਗੱਲ ਕਰ ਰਹੇ ਹੋ, ਤੁਸੀਂ ਕਿਹੜੀ ਉਸ 'ਚ ਵਿੱਚ ਜਿਹੜੀ ਮਈਆਂ, ਕਿਆ ਨਾਮ ਹੈ, ਗਈਆਂ ਜਿਹੜੀਆਂ, ਉਹ ਕਿਹੜੇ ਸੈਕਟਰ ਦੀ?
ਹਾਂਜੀ, ਇਹ ਮੈਂ ਅਹ, ਸੰਤਾਲੀ 'ਚ ਰਹਿੰਦਾ ਜੀ, ਫਾਇਦਾ ਪਿੰਡ 'ਚ ਜੀ, ਸੰਤਾਲੀ ਸੈਕਟਰ ਤੇ ਜੀ। ਅੱਜ ਵੀ ਜੀ ਮੇਰੀ ਇੱਕ ਗਾਂ ਲੈ ਕੇ ਗਿਆ ਹੈ ਜੀ ਉਹ ਜੀ ਜ਼ਬਰਦਸਤੀ ਜੀ। ਹੋਰਾਂ ਦੀ ਵੀ ਫਿਰਦੀਆਂ ਰਹਿੰਦੀਆਂ, ਸਾਨੂੰ ਕੋਈ ਮਤਲਬ ਨਹੀਂ ਜੀ।
ਇਹ ਸਮਝਣਾ ਚਾਹ ਰਹੇ ਹਾਂ ਕਿ ਕਿਹੜੇ ਸੈਕਟਰ ਦੇ ਵਿੱਚ ਤੁਹਾਡੀ ਜਿਹੜੀ ਮੱਝਾਂ ਗਾਇਆਂ ਨੇ ਤੇ ਕਿਹੜਾ ਐਮਸੀ ਲੱਗਦਾ ਨਾਮ?
ਮੇਰੀ ਮੇਰੀ ਹੈ ਜੀ ਪਿੰਡ ਫੈਦਾ ਜੀ, ਸੰਤਾਲੀ ਲੱਗਦਾ ਜੀ ਸਾਨੂੰ ਜੀ। ਉੱਥੇ ਜੀ ਇੱਕ ਦੋ ਗਾਂ ਜੇ ਖੁੱਲ ਜਾਂਦੀ ਹੈ ਨਾ ਜੀ, ਤੇ ਜੀ ਉਹ ਜੱਦੀ ਗੱਡੀ ਲਿਆ ਕੇ ਜੀ ਜੱਦੀ ਚੱਕ ਲੈਂਦਾ ਜੀ।
ਐਮਸੀ ਕੌਣ ਹੈ ਉੱਥੇ ਨਾਮ?
ਐਮਸੀ ਦਾ ਨਹੀਂ ਪਤਾ।
ਚੰਡੀਗੜ੍ਹ ਵਿੱਚ ਅਵਾਰਾ ਪਸ਼ੂ ਛੁਡਾਉਣ ਬਦਲੇ ਕਿਸ ਤਰ੍ਹਾਂ ਰਿਸ਼ਵਤਖੋਰੀ ਦੀ ਗੇਮ ਚੱਲਦੀ ਹੈ, ਉਹ ਵੀ ਤੁਸੀਂ ਸੁਣ ਲਵੋ।
ड्राइवर मांग रहा क्या दस हैं
पंडित के चक्कर में
यार? पंडित के कौन सी गाय बच्ची है यार?
अरे भैंसा पे गया था।
भैंस से वहां कहाँ मेरे रोड पे, मंदिर वाले रोड पे कौन सी भैंस आई उसकी?
अरे पीछे रेलवे वाले मोड़ पे।
ओ पी वहां से लाया गोल चक्कर पे गाय लाद के मेरी तो
केड़ी गोल चक्कर में?
मोड़ी वाले गोल चक्कर पे से।
चलो फिर तो कहीं और ही बता रहा तू कहीं और।
ले मोड़ी वाले गोल चक्कर से लेके आए डंगर। और ये भी पूरी इंक्वायरी से कि तू पंचकुले का जो टापा है, जो नेड़े पे पुल के पास टापा लगता है जो पंचकुले का, उस टापे से सात आठ डंगर थे। बैठिया बच्चे लंडर फंडर भी थी, चंगी गाय जड़ी दूध वाली थी वो लादी ने।
फिर तो पक्की सीआईडी दी है किसी ने भैन चोद ना भाई यार।
पक्की दूध वाली चंगी गाय लादी यार, उसको यही पता वो नवनीत है नहीं बहन जो।
हाँ मैं तो अंदर मार दूंगा फोन भैन। अरे इसका फोन भी आगे रखने लग गया ना यो।
वो अब दस हजार मांग कौन रहा, ड्राइवर मांग रहा है क्या?
वही मांग रहा ड्राइवर को मुंह बंद करना पड़ा ना सुना।
अच्छा ऐसा ही मांग रहा है मैं।
ओ भैन को मानने का जब की बात है यार।
चलो मैं पूछता हूँ घर वालों से, फिर दे पूछता हूँ भाई क्या कह रहे।
बताइए फिर जल्दी बताइए, नहीं भैन से इतना पता तो ड्राइवर को।
चल ठीक है,
आंडू बंदे हैं।
ठीक है ठीक है। अगर पांच पूछ में देखता है तो देख ले।
पांच होता लगे पाँच में तारेगा तो देख लें, तो रहने दे।
ਅਵਾਰਾ ਗਾਵਾਂ ਨੂੰ ਕਾਬੂ ਕਰਨ ਵਾਸਤੇ ਪੰਜਾਬ ਸਰਕਾਰ ਨੇ ਕੌ ਸੈੱਸ ਲੈਣਾ ਵੀ ਸ਼ੁਰੂ ਕੀਤਾ ਹੋਇਆ, ਪਰ ਅਜੇ ਤੱਕ ਵੀ ਗਾਵਾਂ ਦਾ ਆਤੰਕ ਜਾਰੀ ਹੈ। ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਸੀ ਤਾਂ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਇਹ ਮਾਮਲਾ ਉਠਾਇਆ ਸੀ ਕਿ ਸਾਨੂੰ ਰਲ ਮਿਲ ਕੇ ਅਵਾਰਾ ਪਸ਼ੂਆਂ ਦਾ ਹੱਲ ਲੱਭਣਾ ਪੈਣਾ ਹੈ। ਰਾਜਵੀਰ ਦੀ ਮੌਤ ਤੋਂ ਬਾਅਦ ਵੀ ਨੌਜਵਾਨਾਂ ਨੇ ਕਿਹਾ ਸੀ ਕਿ ਜਿਹੜੇ ਗਊ ਭਗਤ ਨੇ ਉਹ ਗਊ ਦੀ ਰੱਖਿਆ ਖੁਦ ਕਰਨ। ਵੱਡਾ ਸਵਾਲ ਇਹ ਹੈ ਕਿ ਜਦੋਂ ਰਾਜਵੀਰ ਵਰਗੇ ਨੌਜਵਾਨ ਅਵਾਰਾ ਪਸ਼ੂਆਂ ਕਾਰਨ ਮੌਤ ਦੇ ਮੂੰਹ ਵਿੱਚ ਚਲੇ ਜਾਣ ਤਾਂ ਫਿਰ ਇਸ ਮਾਮਲੇ 'ਤੇ ਸਖਤ ਐਕਸ਼ਨ ਕਰਨ ਦੀ ਜ਼ਰੂਰਤ ਹੈ। Bureau report, daily Rabta T V. ਹੁਣ ਤੁਸੀਂ ਅਵਾਰਾ ਗਾਵਾਂ ਦੀਆਂ ਕੁਝ ਤਸਵੀਰਾਂ ਸੈਕਟਰ ਉਣੱਤਰ ਮੋਹਾਲੀ ਦੀਆਂ ਵੀ ਵੇਖ ਲਵੋ, ਜਿਸ ਬਾਰੇ ਮੋਹਾਲੀ ਵਾਸੀ ਕੇਸਰ ਸਿੰਘ ਨੇ ਕਈ ਵਾਰ ਸ਼ਿਕਾਇਤ ਕੀਤੀ ਹੈ, ਪਰ ਇਸ ਮਸਲੇ ਦਾ ਹੱਲ ਨਹੀਂ ਕੀਤਾ ਜਾ ਰਿਹਾ।